ਬਾਲਿਆ ਕਿਉਂ ਉਹ ਹਜ਼ਾਰ ਹਜ਼ਾਰ ਵਰ੍ਹੇ ਦੀ ਉਮਰ ਵਾਲੇ ਬਾਪੂ ਨਾਨਕ ਸਾਹਿਬ ਮਹਾਰਾਜ ਉਸ ਸਮੇਂ ਅਜੇ ਤਕਰੀਬਨ ਚਾਲੀ ਕੁ ਸਾਲ ਦੀ ਆਰਬ ਲਾ, ਤੇ ਉਹਨਾਂ ਦੇ ਮੁਤਾਬਕ ਤੇ ਬੱਚਾ ਹੀ ਆ। ਬਈ ਬਾਲਿਆ, ਤੂੰ ਹਾਜ਼ਰ ਜਵਾਬੀ ਬਹੁਤ ਆ, ਤੇਰੇ ਕੋਲੇ ਆਤਮਿਕ ਗਿਆਨ ਬਹੁਤ ਆ, ਸਾਨੂੰ ਇਉਂ ਦੱਸ, ਤੂੰ ਤੇ ਗ੍ਰਸਤੀ ਆ, ਤੂੰ ਤੇ ਘਰ ਪਰਿਵਾਰ ਵਾਲਾ, ਫਿਰ ਕਿਵੇਂ ਰੱਬ ਨੂੰ ਪਾਲੇਗਾ? ਤੇ ਬਾਪੂ ਨਾਨਕ ਸਾਹਿਬ ਮਹਾਰਾਜ ਉਹਨਾਂ ਨੂੰ ਫਿਰ ਸਵਾਲ ਦੇ ਅੱਗੇ ਸਵਾਲ ਕਰਦੇ ਆ। ਉਹਨਾਂ ਦਾ ਸਵਾਲ ਸੁਣਿਆ, ਜਵਾਬ ਨਹੀਂ ਦਿੱਤਾ। ਜੋਗੀਆਂ ਨੂੰ ਪੁੱਛਦੇ ਆ, ਜੋਗੀਓ ਤੁਹਾਡਾ ਜਵਾਬ ਦੇਣ ਤੋਂ ਪਹਿਲਾਂ ਮੈਂ ਤੁਹਾਨੂੰ ਕੁਝ ਪੁੱਛਾਂ? ਹਾਂ ਵੀ ਬਾਲਿਆ ਪੁੱਛ। ਮੈਨੂੰ ਇਉਂ ਦੱਸੋ, ਬੇੜੀ ਪਾਣੀ 'ਚ ਚੱਲਦੀ ਹੁੰਦੀ ਆ ਕਿ ਰੇਤੇ 'ਚ? ਖੜਖੜ ਕਰਕੇ ਸੋ ਬਾਲਿਆ ਜਵਾਕਾਂ ਵਾਲੀ ਗੱਲ ਕਰਤੀ ਨਾ, ਬੇੜੀ ਚੱਲੂਗੀ ਪਾਣੀ 'ਚ। ਤੇ ਬਾਪੂ ਫਿਰ ਕਹਿੰਦੇ, ਜਿਹੜੀ ਇਹ ਜ਼ਿੰਦਗੀ ਰੂਪੀ ਬੇੜੀ ਤੁਸੀਂ ਰੇਤੇ 'ਚ ਖਿੱਚੀ ਫਿਰਦੇ ਆ, ਕਿਵੇਂ ਚੱਲੂਗੀ? ਮੇਰੇ ਤੇ ਤੁਸੀਂ ਸਵਾਲ ਕਰਦੇ ਆ ਘਰ ਪਰਿਵਾਰ ਕਿਵੇਂ ਰੱਬ ਨੂੰ ਮਿਲੇਗਾ, ਤੁਸੀਂ ਦੱਸੋ ਵੀ ਘਰ ਪਰਿਵਾਰ ਨੂੰ ਛੱਡ ਕੇ ਕਿਵੇਂ ਰੱਬ ਨੂੰ ਮਿਲੋਗੇ? ਕਿਤ ਕਾਰਨ ਸਿਰ ਛਾਈ ਪਾਈ, ਕਿਸ ਕਾਰਨ ਤੁਸੀਂ ਸਿਰ ਵਿੱਚ ਸੁਆਹ ਪਾਈ ਫਿਰਦੇ ਹੋ, ਦੱਸੋ ਤੇ ਸਹੀ। ਜੋਗੀ ਹੋਰ ਦੱਸੋ ਮੈਨੂੰ। ਹਾਂ ਬਾਲਿਆ ਦੱਸ, ਪੁੱਛ ਕੀ ਚਾਹੀਦਾ? ਪਾਣੀ ਡੁੱਬੂ, ਮੈਂ ਵਾਹਿਗੁਰੂ ਬੇੜੀ ਡੁੱਬੂਗੀ ਕਿੱਥੇ? ਕਹਿੰਦੇ ਪਾਣੀ 'ਚ। ਤੇ ਬਾਪੂ ਕਹਿੰਦੇ ਕਦੋਂ ਡੁੱਬੂਗੀ? ਬਾਲਿਆ ਬੇੜੀ ਉਦੋਂ ਡੁੱਬੂਗੀ ਜਦੋਂ ਬੇੜੀ ਦੇ ਵਿੱਚ ਕੋਈ ਸੁਰਾਖ ਹੋਇਆ ਤੇ ਪਾਣੀ ਬੇੜੀ 'ਚ ਭਰਨ ਲੱਗਾ, ਬੇੜੀ ਨੇ ਡੁੱਬ ਜਾਣਾ। ਜੋਗੀ ਬਸ ਇਹੀਓ ਬੰਦ ਕਰਨੇ ਆ ਸੁਰਾਖ। ਪ੍ਰਮਾਤਮਾ ਨੂੰ ਮਿਲਣਾ ਕੋਈ ਔਖਾ ਥੋੜੀ ਹੈ। ਜੋਗ ਨਾ ਭਗਵੀ ਕਪੜੀ, ਜੋਗ ਨਾ ਮੈਲੇ ਵੇਸ। ਨਾ ਤੇ ਪ੍ਰਮਾਤਮਾ ਭਗਵੇ ਵੇਸ ਨਾਲ ਮਿਲਦਾ, ਨਾ ਮੈਲੇ ਕਚੈਲੇ ਕੱਪੜਿਆਂ ਨਾਲ ਮਿਲਦਾ। ਇੱਥੇ ਰੰਗ ਦਾ ਤੇ ਕੋਈ ਲੈਣਾ ਦੇਣਾ ਹੀ ਨਹੀਂ ਹੈ। ਫੇਰ ਕਿਵੇਂ ਮਿਲਦੇ ਆ ਜੀ? ਨਾਨਕ ਘਰ ਬੈਠਿਆਂ ਸਹੁ ਮਿਲੈ, ਸਤਿਗੁਰ ਕੈ ਉਪਦੇਸ਼। ਜੇ ਤੁਸੀਂ ਸਤਿਗੁਰਾਂ ਦਾ ਉਪਦੇਸ਼ ਕਮਾਵੋ ਤੇ ਕਿਤੇ ਜਾਣ ਦੀ ਲੋੜ ਨਹੀਂ, ਘਰ ਵਿੱਚ ਬੈਠੋ ਤੇ ਪ੍ਰਮਾਤਮਾ ਨੂੰ ਮਿਲ ਲਓ।